ਮੌਨਸੂਨ ਦੀ ਐਂਟਰੀ ਹੁੰਦੇ ਹੀ ਮੌਸਮ ਜਿਹੜਾ ਬਾਰ-ਬਾਰ ਕਰਵਟ ਬਦਲ ਰਿਹਾ ਹੈ ਔਰ ਅ, ਕਈ ਜਗ੍ਹਾ ਤੇ ਅੱਜ Ludhiana ਦੇ ਵਿੱਚ ਜਿਹੜੀ ਆ ਬਰਸਾਤ ਸ਼ੁਰੂ ਹੋ ਚੁੱਕੀ ਹੈ। ਵੀਰੇ ਜੀ, ਇੱਕਦਮ ਹੀ ਤੇਜ਼ ਬਰਸਾਤ ਹੋ ਜਾਂਦੀ ਹੈ, ਤੁਸੀਂ ਵੀ ਰੁਕ ਗਏ ਇੱਕਦਮ ਹੀ।
ਇਹ ਤਾਂ ਮੌਸਮ ਦਾ ਮਿਜ਼ਾਜ ਆ ਜੀ, ਇਹ ਤਾਂ ਕੋਈ ਕੋਈ ਪਤਾ ਨਹੀਂ ਕਦੋਂ ਬਾ- ਬਾਰਿਸ਼ ਆ ਜਾਣੀ ਹੈ, ਕਦੋਂ ਧੁੱਪ ਹੋ ਜਾਣੀ ਹੈ।
ਇੱਥੇ ਵੀ ਬਰਸਾਤ ਤੋਂ ਬਚਣ ਲਈ ਲੋਕ ਪੁਲਾਂ ਦੇ ਨੀਚੇ ਸਹਾਰਾ ਜਿਹੜਾ ਲੈ ਰਹੇ ਨੇ, ਫਿਲਹਾਲ ਰੁਕੇ ਹੋਏ ਨੇ ਤਾਂ ਜੋ ਥੋੜਾ ਜਿਹਾ ਮੀਂਹ ਘਟੇ ਤਾਂ ਲੋਕ ਜਿਹੜੇ ਚੱਲਣੇ ਸ਼ੁਰੂ ਹੋਏ ਨੇ। ਕਿੰਨੀ ਕੁ ਤੇਜ਼ ਸੀਗਾ ਮੀਂਹ, ਕਿੰਨੀ ਕੁ ਤੇਜ਼ ਬਰਸਾਤ ਹੋ ਰਹੀ ਸੀ?
पहुंचना है। देख लो आप, सारा शरीर भीजा हुआ पूरा, आनंद है, कोई बात नहीं।
ਪੰਜਾਬ ਦੇ ਵਿੱਚ ਮੌਨਸੂਨ ਦੀ ਐਂਟਰੀ ਹੁੰਦੇ ਹੀ ਮੌਸਮ ਜਿਹੜਾ ਬਾਰ-ਬਾਰ ਕਰਵਟ ਬਦਲ ਰਿਹਾ ਹੈ ਔਰ ਅ, ਕਈ ਜਗ੍ਹਾ ਤੇ ਅੱਜ Ludhiana ਦੇ ਵਿੱਚ ਜਿਹੜੀ ਆ ਬਰਸਾਤ ਸ਼ੁਰੂ ਹੋ ਚੁੱਕੀ ਹੈ। ਇਸ ਵਕਤ ਤਸਵੀਰਾਂ ਤੁਹਾਨੂੰ ਅ, ਘੰਟਾ ਘਰ ਨਜ਼ਦੀਕ ਤੋਂ ਦਿਖਾ ਰਹੇ ਹਾਂ। ਇਸ ਵਕਤ ਪੁਲ ਦੇ ਉੱਪਰ ਮੌਜੂਦ ਆ, ਜਿੱਥੇ ਮੇਰੀ ਬੈਕਗ੍ਰਾਉਂਡ ਦੇ ਵਿੱਚ ਤੁਸੀਂ ਘੰਟਾ ਘਰ ਕਲੌਕ ਟਾਵਰ ਜਿਹੜਾ ਹੈਗਾ ਸਾਫ਼ ਦਿਖਾਈ ਦੇ ਰਿਹਾ ਹੋਵੇਗਾ। ਇਸ ਵਕਤ ਤਸਵੀਰਾਂ ਤੁਸੀਂ ਦੇਖੋ ਕਿ ਬਰਸਾਤ ਜਿਹੜੀ ਹੈ ਰੁਕ ਰੁਕ ਕੇ, ਹਾਲਾਂਕਿ ਬਰਸਾਤ ਹੋ ਰਹੀ ਹੈ, ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਕਈ ਇਲਾਕਿਆਂ ਦੇ ਵਿੱਚ ਤੇਜ਼ ਬਰਸਾਤ ਵੀ ਦੇਖਣ ਨੂੰ ਮਿਲ ਰਹੀ ਹੈਗੀ ਹੈ, ਲੇਕਿਨ Ludhiana ਦੇ ਵਿੱਚ ਲਗਾਤਾਰ ਮੌਸਮ ਜਿਹੜੀ ਆ ਆਪਣੀ ਕਰਵਟ ਬਦਲ ਰਿਹਾ। ਕਈ ਜਗ੍ਹਾਵਾਂ ਤੇ ਤੇਜ਼ ਬਰਸਾਤ ਦੀ ਜਿਹੜੀ ਆ ਸੂਚਨਾ ਮਿਲ ਰਹੀ ਹੈ। ਅ, ਸਮਰਾਲਾ ਚੌਕ ਦੀ ਗੱਲ ਕਰੀਏ, ਢੋਲੇਵਾਲ ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਹੈ ਕਾਫੀ ਤੇਜ਼ ਬਰਸਾਤ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਲੇਕਿਨ ਫਿਲਹਾਲ ਤੁਹਾਨੂੰ ਅ, ਘੰਟਾ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਚੌੜਾ ਬਾਜ਼ਾਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਬਰਸਾਤ ਸ਼ੁਰੂ ਹੋ ਚੁੱਕੀ ਹੈ ਔਰ ਗੱਡੀਆਂ ਦੇ ਵਾਈਪਰ ਜਿਹੜੇ ਨੇ ਚੱਲਣੇ ਸ਼ੁਰੂ ਹੋ ਚੁੱਕੇ ਨੇ। ਲਗਾਤਾਰ ਹਲਕੀ ਬਰਸਾਤ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ, ਕਾਰਾਂ ਵਾਲਿਆਂ ਦੇ ਵਾਈਪਰ ਚੱਲ ਰਹੇ ਨੇ ਔਰ ਜਿਹੜੇ ਟੂ ਵੀਲਰ ਤੇ ਜਾਂ ਆਟੋ ਤੇ ਆ ਰਹੇ ਨੇ ਉਹਨਾਂ ਲਈ ਵੀ ਜਿਹੜਾ ਹੈਗਾ ਬਰਸਾਤ ਤੋਂ ਬਚਣਾ ਥੋੜਾ ਮੁਸ਼ਕਿਲ ਹੋ ਰਿਹਾ ਹੈ। ਮੌਨਸੂਨ ਦੇ ਵਿੱਚ ਲਗਾਤਾਰ ਮੌਸਮ ਜਿਹੜਾ ਹੈ ਆਪਣੀ ਕਰਵਟ ਬਦਲ ਰਿਹਾ। ਕਈ ਕਈ ਜਗ੍ਹਾਵਾਂ ਤੇ ਤੇਜ਼ ਮੀਂਹ ਦੇਖਣ ਨੂੰ ਮਿਲ ਰਿਹਾ ਔਰ ਕਈ ਜਗ੍ਹਾ ਤੇ ਬਰਸਾਤ ਜਿਹੜੀ ਹੈ ਘੱਟ ਬਰਸਾਤ ਦੇਖਣ ਨੂੰ ਮਿਲ ਰਹੀ ਹੈ। ਕਲੌਕ ਟਾਵਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਘੰਟਾ ਘਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਰਸਾਤ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈਗੀ ਆ। ਬਰਸਾਤ ਦੇ ਵਿੱਚ ਆਮ ਲੋਕਾਂ ਨੂੰ ਨਿਕਲਣਾ ਕਿਤੇ ਨਾ ਕਿਤੇ ਥੋੜਾ ਜਿਹਾ ਔਖਾ ਜ਼ਰੂਰ ਹੋਇਆ ਹੈਗਾ। ਬਰਸਾਤ ਲਗਾਤਾਰ Ludhiana ਦੇ ਵਿੱਚ ਪੈ ਰਹੀ ਹੈਗੀ ਆ ਔਰ ਇਸ ਵਕਤ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਲੌਕ ਟਾਵਰ ਘੰਟਾ ਘਰ ਦੀਆਂ ਤਸਵੀਰਾਂ, ਜਿੱਥੇ ਬਰਸਾਤ ਸ਼ੁਰੂ ਹੋ ਚੁੱਕੀ ਹੈ। ਔਰ ਜੋ ਅ, ਜਿਹੜੀ ਹਲੇ ਖਬਰ ਸਾਨੂੰ ਮਿਲ ਰਹੀ ਹੈਗੀ ਆ, ਸਮਰਾਲਾ ਚੌਕ ਦੀ ਗੱਲ ਕਰੀਏ, ਬੀਆਰਐਸ ਨਗਰ ਦੀ ਗੱਲ ਕਰੀਏ ਜਾਂ ਫਿਰ ਢੋਲੇਵਾਲ, ਉੱਥੇ ਤੇਜ਼ ਮੀਂਹ ਦੀਆਂ ਖਬਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਔਰ Ludhiana ਦੇ ਵਿੱਚ ਪੂਰੀ ਤਰ੍ਹਾਂ ਨਾਲ ਬੱਦਲ ਛਾ ਚੁੱਕੇ ਨੇ। ਇਸ ਵਕਤ ਅਸਮਾਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਾਲੇ ਬੱਦਲ ਛਾਏ ਹੋਏ ਨੇ।
ਲੱਗਦਾ ਹੈ ਕਿ ਅੱਜ ਵੀ ਜਿਹੜਾ ਪੂਰਾ ਦਿਨ ਬਰਸਾਤ ਦੇਖਣ ਨੂੰ ਮਿਲੇਗੀ। ਔਰ ਅਗਰ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਵੱਲੋਂ ਵੀ ਚਾਰ ਦਿਨ ਦਾ ਲਗਾਤਾਰ ਜਿਹੜਾ ਅਲਰਟ ਜਾਰੀ ਕੀਤਾ ਗਿਆ ਸੀਗਾ ਕਿ ਕਿਤੇ ਨਾ ਕਿਤੇ ਅ, ਭਾਰੀ ਬਰਸਾਤ ਤੇ ਕਈ ਜਗ੍ਹਾ ਤੇ ਹਲਕੀ ਬਰਸਾਤ ਦੇਖਣ ਨੂੰ ਮਿਲ ਸਕਦੀ ਹੈ। Ludhiana ਵਿੱਚ ਕਈ ਜਗ੍ਹਾਵਾਂ ਤੇ ਜਿਹੜੀ ਹੈ ਤੇਜ਼ ਬਰਸਾਤ ਹੋ ਰਹੀ ਹੈਗੀ ਹੈ। ਜਲੰਧਰ ਬਾਈਪਾਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਤੇਜ਼ ਬਰਸਾਤ ਹੋ ਰਹੀ ਹੈਗੀ ਹੈ। ਵੀਰਾ ਜੀ, ਕਿਸ ਜਗ੍ਹਾ ਤੋਂ ਆਏ ਹੋ ਤੁਸੀਂ? ਕਾਫੀ ਜ਼ਿਆਦਾ ਭਿੱਜ ਚੁੱਕੇ ਹੋ।
मैं मंदिर से चला था जी बैंक के काम के लिए, तो रास्ते में बारिश पड़ गई। बाकी काम तो करना ही है, फिर घर पे भी पहुंचना है।
ਕਿੰਨੀ ਕੁ ਤੇਜ਼ ਸੀਗਾ ਮੀਂਹ, ਕਿੰਨੀ ਕੁ ਤੇਜ਼ ਬਰਸਾਤ ਹੋ ਰਹੀ ਸੀ?
देख लो आप, सारा शरीर भीजा हुआ पूरा। आनंद है, कोई बात नहीं, प्रकृति है।
ਬਿਲਕੁਲ ਬਿਲਕੁਲ ਬਰਸਾਤਾਂ ਦਾ ਮੌਸਮ ਸ਼ੁਰੂ ਹੋ ਗਿਆ ਹੈਗਾ। ਤਕਰੀਬਨ ਮੌਸਮ ਪਤਾ ਨਹੀਂ ਚੱਲਦਾ, ਇੱਕਦਮ ਤੇਜ਼ ਧੁੱਪ ਆ ਜਾਂਦੀ ਹੈ, ਇੱਕਦਮ ਤੇਜ਼ ਬਰਸਾਤ ਹੋ ਜਾਂਦੀ ਹੈ। ਛੱਤਰੀ ਵਗੈਰਾ ਨਹੀਂ ਲੈ ਕੇ ਚੱਲੇ ਆਏ ਤੁਸੀਂ ਨਾਲ?
पता ही नहीं था उस समय व्यवस्था का, क्योंकि जाना आना था बस, रास्ते में बारिश आ गई, बाकी काम है, करना पड़ता है।
ਅ, ਕਿਸ ਤਰਫ ਤੋਂ ਤੁਸੀਂ ਆ ਰਹੇ ਸੀਗੇ ਜੀ?
मैं अभी तो फ़िलहाल अपने जजमान के घर से आया हूँ, तो वहाँ जब बैठा था तब तो बारिश नहीं थी, रास्ते में जब निकला हूँ।
कौन सी जगह पे बारिश हो रही थी?
ये मेट्रो।
ਜਲੰਧਰ ਬਾਈਪਾਸ ਵਾਲੀ।
हाँ।
ਤਾਂ ਜਲੰਧਰ ਬਾਈਪਾਸ ਮੈਟਰੋ ਰੋਡ ਤੋਂ ਜੀ ਨਿਕਲ ਕੇ ਅ, ਵੀਰਾ ਜੀ ਆ ਰਹੇ ਸੀਗੇ, ਜਿੱਥੇ ਤੇਜ਼ ਬਰਸਾਤ ਕਾਰਨ ਇਹਨਾਂ ਨੂੰ ਭਿੱਜਣਾ ਪੈ ਗਿਆ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਬਰਸਾਤ ਤੋਂ ਬਚਣ ਲਈ ਲੋਕ ਪੁਲਾਂ ਦੇ ਨੀਚੇ ਸਹਾਰਾ ਜਿਹੜਾ ਲੈ ਰਹੇ ਨੇ। ਫਿਲਹਾਲ ਰੁਕੇ ਹੋਏ ਨੇ ਤਾਂ ਜੋ ਥੋੜਾ ਜਿਹਾ ਮੀਂਹ ਘਟੇ ਤਾਂ ਲੋਕ ਜਿਹੜੇ ਚੱਲਣੇ ਸ਼ੁਰੂ ਹੋਏ ਨੇ। ਹਾਲਾਂਕਿ ਹਲੇ ਵੀ ਹਲਕੀ ਹਲਕੀ ਬੂੰਦਾਬਾਂਦੀ ਜਿਹੜੀ ਹੋ ਰਹੀ ਹੈਗੀ ਹੈ। ਬਰਸਾਤ ਦੇ ਵਿੱਚ ਲਗਾਤਾਰ ਭਿੱਜਦੇ ਹੋਏ ਲੋਕ ਜਿਹੜੇ ਨੇ ਆਪਣੀ ਮੰਜ਼ਿਲ ਵੱਲ ਜਾ ਰਹੇ ਨੇ, ਲੇਕਿਨ ਬਰਸਾਤ ਕਦੀ ਤੇਜ਼ ਹੋ ਰਹੀ ਹੈ ਔਰ ਕਦੀ ਜਿਹੜੀ ਹੈ ਰੁਕ ਰੁਕ ਕੇ ਹੋ ਰਹੀ ਹੈਗੀ ਹੈ। ਇਸ ਕਾਰਨ ਲੋਕ ਜਿਹੜੇ ਨੇ ਪੁਲਾਂ ਦੇ ਨੀਚੇ ਜਾਂ ਫਿਰ ਕਿਸੇ ਹੋਰ ਜਗ੍ਹਾ ਤੇ ਸ਼ੈਲਟਰ ਜਿਹੜਾ ਲੈ ਰਹੇ ਨੇ। ਲੇਕਿਨ ਬਰਸਾਤ ਪੂਰੇ Ludhiana ਦੇ ਵਿੱਚ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਈ ਜਗ੍ਹਾਵਾਂ ਤੇ ਜਿਹੜੀ ਹੈ ਤੇਜ਼ ਬਰਸਾਤ ਦੇਖਣ ਨੂੰ ਮਿਲ ਰਹੀ ਹੈ। ਤੇਜ਼ ਬਰਸਾਤ ਤੋਂ ਬਚਣ ਲਈ ਲੋਕ ਪੁਲ ਦੇ ਨੀਚੇ ਰੁਕੇ ਹੋਏ ਨੇ। ਵੀਰੇ ਜੀ, ਇੱਕਦਮ ਹੀ ਤੇਜ਼ ਬਰਸਾਤ ਹੋ ਜਾਂਦੀ ਹੈ, ਤੁਸੀਂ ਵੀ ਰੁਕ ਗਏ ਇੱਕਦਮ ਹੀ?
ਇਹ ਤਾਂ ਮੌਸਮ ਦਾ ਮਿਜ਼ਾਜ ਆ ਜੀ, ਇਹ ਤਾਂ ਕੋਈ ਕੋਈ ਪਤਾ ਨਹੀਂ ਕਦੋਂ ਬਾ- ਬਾਰਿਸ਼ ਆ ਜਾਣੀ ਹੈ, ਕਦੋਂ ਧੁੱਪ ਹੋ ਜਾਣੀ ਹੈ। ਇਹ ਤਾਂ ਕੋਈ ਕੁਦਰਤ ਦਾ ਨਿਯਮ ਹੀ ਇਹੋ ਜਿਹਾ ਕਿ ਐਤਕੀ ਜਿਹੜੀ ਬਾਰਿਸ਼ ਆ ਥੋੜ੍ਹੀ ਜਿਹੀ ਐਡਵਾਂਸ ਆ ਗਈ ਹੈ, ਜਿਹਦੇ ਕਰਕੇ ਨੁਕਸਾਨ ਜ਼ਿਮੀਂਦਾਰਾਂ ਦਾ ਨੁਕਸਾਨ ਵੀ ਹੈ, ਪਬਲਿਕ ਦਾ ਨੁਕਸਾਨ ਵੀ ਹੈ ਅਤੇ ਆਵਾਜਾਈ 'ਚ ਵਿਘਨ ਪੈਂਦਾ।
ਬਿਲਕੁਲ, ਆਵਾਜਾਈ ਮੈਂ ਦੇਖ ਰਿਹਾ ਬਾਈਕ ਤੁਹਾਡੀ ਵੀ ਭ- ਭਿੱਜ ਗਈ ਹੈ, ਤੁਸੀਂ ਵੀ ਹਲਕਾ ਜਿਹਾ ਭਿੱਜ ਗਏ ਹੋ। ਇਹ ਮੌਸਮ ਤਾਂ ਠੀਕ ਹੈ, ਸਭ ਨੂੰ ਪਤਾ ਹੀ ਹੁੰਦਾ ਕਿ ਮਾਨਸੂਨ 'ਚ ਬਰਸਾਤ ਆਉਣੀ ਹੋਈ ਹੈ।
ਬਰਸਾਤਾਂ ਦਾ ਤਾਂ ਤਾਂ ਮ- ਹੁਣ ਮੌਸਮ ਹੈਗਾ, ਬਰਸਾਤਾਂ ਦਾ ਮੌਸਮ ਹੈਗਾ, ਬਰਸਾਤਾਂ ਨੇ ਤਾਂ ਆਉਣਾ ਹੀ ਆ। ਵੀ ਲੋਕਾਂ ਨੂੰ ਵੀ ਥੋੜ੍ਹਾ ਅਵੇਅਰ ਹੋਣਾ ਚਾਹੀਦਾ ਆਪਣੇ ਆਪਣੇ ਪ੍ਰਤੀ ਕਿ ਇਹ ਘਰਾਂ 'ਚੋਂ ਨਾ ਨਿਕਲੀਏ, ਜਾਂ ਜਿੱਥੇ ਜਾਣਾ ਕੋਈ ਜ਼ਰੂਰੀ ਕੰਮ ਜਾਣਾ ਤਾਂ ਜਾਓ, ਨਹੀਂ ਤਾਂ ਘਰੇ ਬੈਠੋ।
ਤਾਂ ਲੋਕ ਜਿਹੜੇ ਨੇ ਅ, ਜਿਹੜਾ ਪੁਲਾਂ ਦੇ ਨੀਚੇ ਜਾਂ ਫਿਰ ਹੋਰ ਜਗ੍ਹਾ ਤੇ ਰੁਕ ਰਹੇ ਨੇ, ਜਿੱਦਾਂ ਹੀ ਬਰਸਾਤ ਰੁਕਦੀ ਹੈ ਤਾਂ ਆਪਣੀ ਮੰਜ਼ਿਲ ਵੱਲ ਚਲੇ ਜਾਂਦੇ ਨੇ। ਤਾਂ ਇਸੇ ਤਰ੍ਹਾਂ ਨਾਲ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਅ, ਮੌਸਮ ਹੁਣ ਥੋੜਾ ਜਿਹਾ ਅ, ਠੀਕ ਹੋਇਆ, ਹਲਕੀ ਬਰਸਾਤ ਜਿਹੜੀ ਹੈ, ਹਾਲਾਂਕਿ ਬੂੰਦਾਬਾਂਦੀ ਹਲੇ ਵੀ ਜਾਰੀ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.